Jalandhar ਦੇ ਪੌਸ਼ ਇਲਾਕੇ Model Town ਦੇ ਵਿੱਚ ਉਸ ਵੇਲੇ ਹੜਕੰਪ ਮਚਿਆ ਜਦੋਂ RTI activist Simranjeet Singh ਨੂੰ ਗੋਲੀ ਮਾਰਨ ਦੇ ਇਰਾਦੇ ਦੇ ਨਾਲ ਦੋ ਮੁੰਡੇ ਜਿਮ ਦੇ ਬਾਹਰ ਪਹੁੰਚਦੇ ਨੇ, ਪਰ ਕਿਸਮਤ ਚੰਗੀ ਰਹੀ ਕਿ RTI activist ਉੱਥੋਂ ਭੱਜਣ ਦੇ ਵਿੱਚ ਕਾਮਯਾਬ ਹੁੰਦੇ ਨੇ ਤੇ ਹਮਲਾਵਰ ਦੀ ਪਿਸਤੌਲ ਫਸ ਜਾਂਦੀ ਹੈ, ਜਿਸ ਦੇ ਚੱਲਦਿਆਂ ਵਾਰਦਾਤ ਟਲੀ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਜਿਵੇਂ ਮੁੰਡੇ ਪਿਸਤੌਲ ਲੈ ਕੇ ਪਹੁੰਚਦੇ ਨੇ, ਫਾਇਰ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਪਿਸਤੌਲ ਜਾਮ ਹੋ ਜਾਂਦੀ ਹੈ ਤੇ ਮੌਕੇ ਦਾ ਫਾਇਦਾ ਚੁੱਕ ਕੇ RTI activist Simranjeet ਮੌਕੇ ਤੋਂ ਭੱਜ ਜਾਂਦੇ ਨੇ ਤੇ ਜਿਮ ਦੇ ਵਿੱਚ ਵੜ ਜਾਂਦੇ ਨੇ। ਜਿਵੇਂ ਹੀ ਉਹ ਮੁੰਡੇ ਪਿੱਛੇ ਆਉਂਦੇ ਨੇ, ਇੰਨੇ ਨੂੰ ਸਾਰੀਆਂ ਤਸਵੀਰਾਂ CCTV ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀਆਂ ਨੇ। ਤੇ ਇਸੇ ਦਰਮਿਆਨ ਇੱਥੇ ਵਾਰਦਾਤ ਤੋਂ ਬਾਅਦ ਮੌਕੇ ਤੇ ਪੁਲਿਸ ਸੱਦੀ ਜਾਂਦੀ ਹੈ। ਹਾਲਾਂਕਿ ਪੁਲਿਸ ਦਾ ਇਹ ਕਹਿਣਾ ਹੈ ਕਿ ਹਮਲੇ ਦੇ ਪਿੱਛੇ ਦੇ ਕਾਰਨ ਤਾਂ ਸਪਸ਼ਟ ਨਹੀਂ ਹੈ, ਪਰ RTI activist ਦਾ ਇਹ ਕਹਿਣਾ ਹੈ ਕਿ ਮੈਨੂੰ ਪਹਿਲਾਂ ਵੀ ਥ੍ਰੈਟ ਸੀ। ਤਾਂ ਇਸ ਮਾਮਲੇ 'ਚ ਹੁਣ ਪੁਲਿਸ ਜਾਂਚ ਕਰ ਰਹੀ ਹੈ। CCTV police ਦੇ ਵੱਲੋਂ ਕਬਜ਼ੇ 'ਚ ਲੈ ਲਈ ਗਈ ਹੈ ਤੇ ਜਲਦ ਦੋਸ਼ੀਆਂ ਦੀ ਗ੍ਰਿਫਤਾਰੀ ਦਾ ਭਰੋਸਾ ਦਿੱਤਾ ਗਿਆ।
ਥ੍ਰੈਟ ਆਈ ਹੋਈ ਮੈਨੂੰ 1 ਮਈ ਦੀ ਜੀ। In the notice of the police official, ਸਾਰੇ ਸੀਨੀਅਰਾਂ ਦੇ ਵੀ ਧਿਆਨ ਚ ਲਿਆਤਾ ਸੀਗਾ ਕਿ ਆਹ ਥ੍ਰੈਟ ਹੈਗੀ ਆ। ਇੱਕ ਬੰਦਾ ਇਹਨਾਂ ਨੇ ਰਾਉਂਡ ਅਪ ਕਰਕੇ 1 ਮਈ ਨੂੰ ਫੜਿਆ ਵੀ ਸੀ ਜੀ, ਜਿਹੜਾ ਕਹਿੰਦਾ ਸੀ ਸਾਨੂੰ ਸੁਪਾਰੀ ਮਿਲੀ ਤੁਹਾਡੀ ਮਾਰਨ ਦੀ। ਅੱਛਾ ਜੀ। ਉਸ ਤੋਂ ਬਾਅਦ ਇਹ ਸਾਰਿਆਂ ਦੇ ਧਿਆਨ 'ਚ ਹੈਗਾ ਸੀ ਮੈਟਰ ਕਿ ਮੈਨੂੰ ਗੋਲੀ ਕਿਸੇ ਟਾਈਮ ਵੀ ਮਾਰ ਸਕਦੇ ਨੇ। ਉਹ ਹੁਣ ਅੱਜ ਬੰਦੇ ਆਏ ਆ, ਮੈਂ ਜਿਮ ਤੋਂ ਥੱਲੇ ਉਤਰਿਆ ਜਦੋਂ, ਉਹਨਾਂ ਨੇ ਮੇਰੇ ਤੇ ਫਾਇਰ ਫੁਰ ਕੀਤੇ ਆ, ਮਿਸ ਫਾਇਰ ਹੋ ਗਿਆ ਜੀ।
ਸਰ, ਹੈ ਕੌਣ ਆ ਵਿਅਕਤੀ, ਕੌਣ ਆ ਉਹ?
ਹੈ ਕੌਣ ਬੰਦੇ?
ਦੇਖੋ, ਇਦਾਂ this is a vague threat, ਇਦਾਂ ਕੁਝ ਨਹੀਂ ਪਤਾ। ਉਹ ਇੱਕ FIR ਦਰਜ ਹੈਗੀ ਹੈ, ਜਿਹੜਾ ਪਹਿਲੇ ਬੰਦਾ ਰਾਉਂਡ ਅਪ ਕੀਤਾ ਸੀ, ਉਹਦਾ ਕੋਈ ਡਿਸਕਲੋਜ਼ਰ ਸੀ ਨਹੀਂ, ਕਾਲ ਨਹੀਂ ਆਈ।
ਸਰ, ਕਿੰਨੇ ਕਿੰਨੇ ਫਾਇਰ ਹੋਏ? ਕਾਲ ਵਗੈਰਾ ਆਈ ਸੀ ਤੁਹਾਨੂੰ ਥ੍ਰੈਟ ਦੀ? ਕਾਲ ਆਈ ਸੀ ਉਦੋਂ ਹੀ?
ਬੰਦਾ ਰਾਉਂਡ ਅਪ ਹੋਇਆ ਸੀਗਾ, ਉਹਨੇ ਕਿਹਾ ਸੀ ਕਿ ਅਸੀਂ ਮਾਰਨ ਆਏ
ਜੀ।
ਸਰ, ਕਿੰਨੇ ਫਾਇਰ ਹੋਏ ਨੇ ਅੱਜ?
ਦੇਖੋ, ਤਿੰਨ ਮਿਸ ਪਿਸਟਲ ਸੀ, ਪਿਸਟਲ ਸੀਗੀ, ਮੈਗਜ਼ੀਨ ਲੋਡ ਕਰ ਕੀਤੀ ਉਹਨੇ ਕਾਫੀ ਵਾਰੀ। ਮੈਂ ਬਹੁਤ ਭੱਜ ਕੇ ਆਪਣੀ ਜਾਨ ਬਚਾਈ ਹੈ, ਅਦਰਵਾਈਜ਼ ਵਿੱਚ ਦੋ ਜਣੇ ਸੀ।
ਕਿੰਨੇ ਲੜਕੇ ਸੀਗੇ ਸਰ ਜੀ? ਤੇ ਦੋ ਜਣੇ ਸੀ। ਆਏ ਕਿੱਦਾਂ, ਗੱਡੀ 'ਚ ਆਏ?
ਹਾਂ, ਇਹ ਨਹੀਂ ਦੇਖਿਆ ਗਿਆ।
ਅੱਛਾ ਜੀ, ਤੇ ਤੁਸੀਂ ਸਰ, ਤੁਸੀਂ ਆਪਣੀ ਵਾਪਸ ਭੱਜ ਕੇ, CCTV ਆਈ, ਭੱਜ ਕੇ ਵਾਪਸ ਜਾਨ ਬਚਾਈ।
ਰੇਕੀ ਸੀਗੀ ਜੀ, ਰੇਕੀ ਬਸ ਜਾਨ ਬਚਾਈ।
ਉਹ ਉੱਪਰ ਤੱਕ ਵੀ ਗਏ ਉਹ, ਪੌੜੀਆਂ ਚੜੇ ਨੇ।
ਪੌੜੀਆਂ ਚੜੇ ਜੀ, ਪੌੜੀਆਂ। ਹਾਂਜੀ।
ਸਥਿਤੀ ਨੂੰ ਕਿਵੇਂ ਦੇਖਦੇ ਸਰ? Jalandhar ਦੇ ਲਾਅ ਐਂਡ ਆਰਡਰ ਨੂੰ ਕਿਵੇਂ ਦੇਖਦੇ ਹੋ?
ਨਹੀਂ, ਇਸ ਬਾਰੇ ਦੇਖੋ, this is not a right time to comment on the law and order or CP, ਠੀਕ ਹੈ ਨਾ ਜੀ? ਸੋ ਆਹ ਇਨਸੀਡੈਂਟ ਹੈ ਜਿਹੜਾ,
ਜਿਹੜੀ ਜਿਹੜੀ ਤੁਹਾਨੂੰ ਉਹ ਆਈ ਹੈ, ਕੋਈ ਰਿਕਾਰਡਿੰਗ ਹੈ ਤੁਹਾਡੇ ਕੋਲ, ਜਿਹੜੀ ਕੋਈ ਥ੍ਰੈਟ ਕਾਲ ਆਈ ਜਿਹੜੀ ਪਿਛਲੀ ਵਾਰੀ?
ਕਿਉਂਕਿ ਸਰ ਸਮਾਂ ਵੀ ਵੇਖਿਆ 9 ਤੋਂ 9:30 ਦਾ ਕੋਈ ਜ਼ਿਆਦਾ ਸਮਾਂ ਨਹੀਂ।
ਨਹੀਂ ਨਹੀਂ, it is in the notice of police. ਇੱਕ ਬੰਦਾ ਰਾਉਂਡ ਅਪ ਕੀਤਾ, ਉਹਦੇ ਕੋਲ ਪਿਸਟਲ ਤਿੰਨ ਬਰਾਮਦ ਹੋਏ, ਰੌਂਦ ਬਰਾਮਦ ਹੋਏ ਸੀ।
ਕਿਹੜੇ ਥਾਣੇ ਸਰ ਕੰਪਲੇਂਟ ਹੋਈ ਹੈ? ਕਿਹੜੇ ਥਾਣੇ ਨੇ ਰਾਉਂਡ ਅਪ ਕੀਤਾ?
ਇਹ ਪਰਚਾ ਮਕਸੂਦਾਂ ਦਾ ਹੈਗਾ।
ਟਾਊਨ ਦੇ ਏਰੀਆ ਵਿੱਚ 6 ਨੰਬਰ ਥਾਣੇ 'ਚ ਸਾਨੂੰ ਇੰਟੀਮੇਸ਼ਨ ਮਿਲੀ ਸੀ ਕਿ ਇੱਥੇ ਸਟਾਰਬਕਸ ਦੇ ਲਾਗੇ ਜਿਹੜਾ ਜਿਮ ਹੈ ਜੀ, ਉੱਥੇ ਫਾਇਰਿੰਗ ਹੋਈ ਹੈ। ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਉਹਨੂੰ ਇਨਵੈਸਟੀਗੇਟ ਕਰ ਰਹੇ ਹਾਂ। ਜਿਹੜਾ ਇੱਥੇ ਇੱਕ ਬੰਦਾ ਸੁਖਪ੍ਰੀਤ ਸਿੰਘ ਆਪਣਾ ਜਿਮ ਜਾਂਦੇ ਸੀ ਤੇ ਰਾਤੀ 9:15 ਦਾ ਟਾਈਮ ਸੀ ਜਦੋਂ ਉਹ ਵਾਪਸੀ ਆਪਣੀ ਸਿਮਰਨਜੀਤ, ਸੌਰੀ।
ਮੈਮ, ਸੁਖਪ੍ਰੀਤ ਕੇ ਸਿਮਰਨਜੀਤ? ਜੀ ਜੀ।
ਹਾਂਜੀ, ਤੇ ਉਹ ਵਾਪਸੀ 'ਚ ਆਪਣੀ ਗੱਡੀ 'ਚ ਜਦੋਂ ਬਹਿ ਰਹੇ ਸੀ ਤਾਂ ਇੱਕ ਬੰਦੇ ਨੇ ਉਹਨਾਂ ਤੇ ਪਿਸਟਲ ਕੱਢ ਕੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਬਟ ਉਹ ਫਾਇਰ ਮੁਕੰਮਲ ਨਹੀਂ ਹੋਇਆ, ਮਿਸਫਾਇਰ ਹੋਇਆ ਜੀ। ਤੇ ਇਹ
ਮੈਮ, ਕੰਪਲੇਨੈਂਟ ਨੇ ਕੀ ਨਾਮ ਵਗੈਰਾ ਕੀ ਲਿਖਾਏ, ਕੌਣ ਵਿਅਕਤੀ ਨੇ ਉਹ?
ਮੈਮ, ਕੀ ਕਾਰਨ ਕੀ ਲੱਗਾ ਪਤਾ ਦੱਸੋ?
ਜੀ, ਹਜੇ ਉਹ ਉਹਨਾਂ ਦੇ ਬਿਆਨ ਲੈਣ ਲੱਗੇ ਹਾਂ ਅਸੀਂ ਤੇ ਕਾਰਨ ਉਹਨਾਂ ਦੇ ਅਕੋਰਡਿੰਗ ਕਿ ਪਹਿਲਾਂ ਵੀ ਉਹਨਾਂ ਨੂੰ ਥ੍ਰੈਟਸ ਆਈਆਂ ਨੇ, ਉਹ ਚੀਜ਼ਾਂ this is the part of investigation, we'll verify.
ਇੱਕ ਚੀਜ਼ ਇਹ ਵੀ ਸਾਹਮਣੇ ਆਈ, ਕਹਿੰਦੇ ਕਿ ਪਹਿਲਾਂ ਵੀ ਮਕਸੂਦਾ ਥਾਣੇ ਦੇ ਵਿੱਚ ਆਲਰੇਡੀ ਕੰਪਲੇਂਟ ਦਰਜ ਹੈ ਜੀ।
ਸੀਸੀਟੀਵੀ
ਹਾਂਜੀ, ਉਹ ਸਾਰਾ ਕੁਝ ਜੀ ਦੇਖਣ ਵਾਲਾ ਹੈ ਤੇ ਤੁਹਾਡੇ ਤੱਕ ਸਾਰੀ ਇਨਫੋਰਮੇਸ਼ਨ ਪਹੁੰਚਾਈ
ਸਰ,
ਮੈਡਮ, ਕਿੰਨੇ ਫਾਇਰ ਹੋਏ
ਜਾਏਗੀ।
ਮੌਕੇ ਦੀ ਕੋਈ ਸੀਸੀਟੀਵੀ ਆਈ ਹੈ?
ਨੇ?
ਉਹ ਤੁਸੀਂ ਦੇਖੀ ਹੋ?
ਸੀਸੀਟੀਵੀ ਫੁਟੇਜ ਦੇਖੀ ਹੈ ਜੀ, ਉਹਦੇ ਚ ਦੋ ਬੰਦੇ ਦਿਖੇ ਵੀ ਨੇ, ਬਟ ਆਈਡੈਂਟੀਫਾਈ ਨਹੀਂ ਹੋ ਪਾਏ, ਨਾ ਹੀ ਇਹਨਾਂ ਨੇ ਕੋਈ ਆਈਡੈਂਟੀਫਾਈ ਕੀਤੇ।
ਮੈਡਮ, ਮਿਸ ਫਾਇਰ ਕਿੰਨੇ ਹੋਏ ਨੇ? ਫਾਇਰ ਕਿੰਨੇ ਹੋਏ ਨੇ?
ਮੈਮ, ਦੋ ਕਹਿੰਦੇ ਰੌਂਦ ਵੀ ਲੱਭੇ ਆ।
ਦੋ ਹੋਏ, ਹਾਂਜੀ।
ਮੈਮ, ਰੋਂਦ ਲੱਭੇ, ਪਤਾ ਲੱਗਾ ਵੈਪਨ ਵਗੈਰਾ ਕਿਹੜਾ ਸੀਗਾ ਜੀ?
ਇੱਕ ਮੈਮ, ਉਹਨਾਂ ਦਾ ਕਹਿਣਾ ਕਿ ਜਿਹੜੇ ਪਹਿਲੇ ਜਿਹੜਾ ਬੰਦਾ ਅਰੈਸਟ ਕੀਤਾ ਸੀਗਾ, ਉਹੀ ਤੇ ਬੰਦਾ ਨਹੀਂ ਵਿੱਚ ਹੈਗਾ ਇਨਵੋਲਵ?
ਜੀ, ਉਹ ਚੀਜ਼ ਫਿਰ ਵੈਰੀਫਾਈ ਕਰਾਂਗੇ। ਹੁਣ ਤੇ ਆਪਾਂ ਇਹੀ ਦੇਖ ਰਹੇ ਹਾਂ ਕਿ ਦੋ ਟੀਮਸ ਬਣਾ ਕੇ ਬੈਕਵਰਡ ਫਾਰਵਰਡ ਲਿੰਕੇਜਸ ਸਾਰੇ ਦੇਖਾਂਗੇ ਜੀ, ਕੈਮਰਾ ਚੈੱਕ ਕਰਾਂਗੇ ਕਿ ਕਿੱਥੋਂ ਇਹ ਬੰਦੇ ਆਏ ਨੇ ਤੇ ਉਹਨਾਂ ਨੂੰ ਫਿਰ ਅਰੈਸਟ ਕਰਕੇ ਅੱਗੇ ਦੀ ਕਾਰਵਾਈ ਅਮਲ 'ਚ ਲਿਆਵਾਂਗੇ।
ਮੈਮ, ਥਾਣੇ ਦੀ ਕੁਛ ਹੀ ਦੂਰੀ ਤੇ ਘਟਨਾ ਸਾਰੀ ਵਾਪਰ ਗਈ ਹੈ, ਉਹ ਤੋਂ ਪੋਸ਼ ਇਲਾਕਾ, ਸਾਰੇ ਮਾਰਕੀਟ ਚਹਿਲ ਪਹਿਲ ਲਈ ਕੋਈ ਜ਼ਿਆਦਾ ਸਮਾਂ ਵੀ ਨਹੀਂ ਹੋਇਆ।
ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ
ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ, ਜਲੰਧਰ ਦਾ ਲਾਅ ਐਂਡ ਆਰਡਰ?
ਜੀ। ਇਹ ਹੁਣ ਕ੍ਰਾਈਮ ਤੇ ਹਰ ਪਾਸੇ ਹੁੰਦਾ ਹੀ ਹੈ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਜਿਹੜਾ ਕ੍ਰਾਈਮ ਹੋ ਰਿਹਾ ਉਹਨੂੰ ਡਿਟੈਕਟ ਕਰਕੇ ਤੇ ਉਹਨੂੰ ਇਨਵੈਸਟੀਗੇਟ।
ਆਮ ਲੋਕਾਂ ਨੂੰ, ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਕਿਉਂਕਿ ਡਰ ਪੈਦਾ ਹੋ ਜਾਂਦਾ ਜੀ ਜਦੋਂ ਦੀ ਘਟਨਾ ਹੋ ਜੀ ਆਸ-ਪਾਸ?
ਜੀ, ਸਾਰਿਆਂ ਨੂੰ ਇਹੀ ਮੇਰਾ ਮੈਸੇਜ ਹੈ ਕਿ ਇਦਾਂ ਦੀ ਕੋਈ ਗੱਲ ਨਹੀਂ ਹੈ। Jalandhar Police is always there for their safety and if there is any issue, they can contact us on 11.
Jalandhar ਦੇ ਪੌਸ਼ ਇਲਾਕੇ Model Town ਦੇ ਵਿੱਚ ਉਸ ਵੇਲੇ ਹੜਕੰਪ ਮਚਿਆ ਜਦੋਂ RTI activist Simranjeet Singh ਨੂੰ ਗੋਲੀ ਮਾਰਨ ਦੇ ਇਰਾਦੇ ਦੇ ਨਾਲ ਦੋ ਮੁੰਡੇ ਜਿਮ ਦੇ ਬਾਹਰ ਪਹੁੰਚਦੇ ਨੇ, ਪਰ ਕਿਸਮਤ ਚੰਗੀ ਰਹੀ ਕਿ RTI activist ਉੱਥੋਂ ਭੱਜਣ ਦੇ ਵਿੱਚ ਕਾਮਯਾਬ ਹੁੰਦੇ ਨੇ ਤੇ ਹਮਲਾਵਰ ਦੀ ਪਿਸਤੌਲ ਫਸ ਜਾਂਦੀ ਹੈ, ਜਿਸ ਦੇ ਚੱਲਦਿਆਂ ਵਾਰਦਾਤ ਟਲੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਜਿਵੇਂ ਮੁੰਡੇ ਪਿਸਤੌਲ ਲੈ ਕੇ ਪਹੁੰਚਦੇ ਨੇ, ਫਾਇਰ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਪਿਸਤੌਲ ਜਾਮ ਹੋ ਜਾਂਦੀ ਹੈ ਤੇ ਮੌਕੇ ਦਾ ਫਾਇਦਾ ਚੁੱਕ ਕੇ RTI activist Simranjeet ਮੌਕੇ ਤੋਂ ਭੱਜ ਜਾਂਦੇ ਨੇ ਤੇ ਜਿਮ ਦੇ ਵਿੱਚ ਵੜ ਜਾਂਦੇ ਨੇ। ਜਿਵੇਂ ਹੀ ਉਹ ਮੁੰਡੇ ਪਿੱਛੇ ਆਉਂਦੇ ਨੇ, ਇੰਨੇ ਨੂੰ ਸਾਰੀਆਂ ਤਸਵੀਰਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀਆਂ ਨੇ ਤੇ ਇਸੇ ਦਰਮਿਆਨ ਇੱਥੇ ਵਾਰਦਾਤ ਤੋਂ ਬਾਅਦ ਮੌਕੇ ਤੇ ਪੁਲਿਸ ਸੱਦੀ ਜਾਂਦੀ ਹੈ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਹਮਲੇ ਦੇ ਪਿੱਛੇ ਦੇ ਕਾਰਨ ਤਾਂ ਸਪਸ਼ਟ ਨਹੀਂ ਹੈ, ਪਰ RTI activist ਦਾ ਇਹ ਕਹਿਣਾ ਹੈ ਕਿ ਮੈਨੂੰ ਪਹਿਲਾਂ ਵੀ ਥ੍ਰੈਟ ਸੀ। ਤਾਂ ਇਸ ਮਾਮਲੇ 'ਚ ਹੁਣ ਪੁਲਿਸ ਜਾਂਚ ਕਰ ਰਹੀ ਹੈ। ਸੀਸੀਟੀਵੀ ਪੁਲਿਸ ਦੇ ਵੱਲੋਂ ਕਬਜ਼ੇ 'ਚ ਲੈ ਲਈ ਗਈ ਹੈ ਤੇ ਜਲਦ ਦੋਸ਼ੀਆਂ ਦੀ ਗ੍ਰਿਫਤਾਰੀ ਦਾ ਭਰੋਸਾ ਦਿੱਤਾ ਗਿਆ।
ਥ੍ਰੈਟ ਆਈ ਹੋਈ ਮੈਨੂੰ 1 ਮਈ ਦੀ ਜੀ। In the notice of the police official, ਸਾਰੇ ਸੀਨੀਅਰਾਂ ਦੇ ਵੀ ਧਿਆਨ ਚ ਲਿਆਤਾ ਸੀਗਾ ਕਿ ਆਹ ਥ੍ਰੈਟ ਹੈਗੀ ਆ। ਇੱਕ ਬੰਦਾ ਇਹਨਾਂ ਨੇ ਰਾਉਂਡ ਅਪ ਕਰਕੇ 1 ਮਈ ਨੂੰ ਫੜਿਆ ਵੀ ਸੀ ਜੀ, ਜਿਹੜਾ ਕਹਿੰਦਾ ਸੀ ਸਾਨੂੰ ਸੁਪਾਰੀ ਮਿਲੀ ਤੁਹਾਡੀ ਮਾਰਨ ਦੀ। ਅੱਛਾ ਜੀ। ਉਸ ਤੋਂ ਬਾਅਦ ਇਹ ਸਾਰਿਆਂ ਦੇ ਧਿਆਨ 'ਚ ਹੈਗਾ ਸੀ ਮੈਟਰ ਕਿ ਮੈਨੂੰ ਗੋਲੀ ਕਿਸੇ ਟਾਈਮ ਵੀ ਮਾਰ ਸਕਦੇ ਨੇ। ਉਹ ਹੁਣ ਅੱਜ ਬੰਦੇ ਆਏ ਆ, ਮੈਂ ਜਿਮ ਤੋਂ ਥੱਲੇ ਉਤਰਿਆ ਜਦੋਂ, ਉਹਨਾਂ ਨੇ ਮੇਰੇ ਤੇ ਫਾਇਰ ਫੁਰ ਕੀਤੇ ਆ, ਮਿਸ ਫਾਇਰ ਹੋ ਗਿਆ ਜੀ।
ਸਰ, ਹੈ ਕੌਣ ਆ ਵਿਅਕਤੀ, ਕੌਣ ਆ ਉਹ?
ਹੈ ਕੌਣ ਬੰਦੇ?
ਦੇਖੋ, ਇਦਾਂ this is a vague threat, ਇਦਾਂ ਕੁਝ ਨਹੀਂ ਪਤਾ। ਉਹ ਇੱਕ FIR ਦਰਜ ਹੈਗੀ ਆ, ਜਿਹੜਾ ਪਹਿਲੇ ਬੰਦਾ ਰਾਉਂਡ ਅਪ ਕੀਤਾ ਸੀ, ਉਹਦਾ ਕੋਈ ਡਿਸਕਲੋਜ਼ਰ ਸੀ
ਸਰ, ਕਿੰਨੇ ਕਿੰਨੇ ਫਾਇਰ ਹੋਏ ਆ?
ਕਾਲ ਵਗੈਰਾ ਆਈ ਸੀ ਤੁਹਾਨੂੰ ਥ੍ਰੈਟ ਦੀ? ਕਾਲ ਆਈ ਸੀ ਉਦਾਂ ਹੀ?
ਨਹੀਂ, ਕਾਲ ਨਹੀਂ ਆਈ। ਬੰਦਾ ਰਾਉਂਡ ਅਪ ਹੋਇਆ ਸੀਗਾ, ਉਹਨੇ ਕਿਹਾ ਸੀ ਕਿ ਅਸੀਂ ਮਾਰਨ ਆਏ
ਜੀ।
ਸਰ, ਕਿੰਨੇ ਫਾਇਰ ਹੋਏ ਨੇ ਅੱਜ?
ਦੇਖੋ, ਤਿੰਨ ਮਿਸ ਪਿਸਟਲ ਸੀਗੀ, ਮੈਗਜ਼ੀਨ ਲੋਡ ਕਰ ਕੀਤੀ ਉਹਨੇ ਕਾਫੀ ਵਾਰੀ। ਮੈਂ ਬਹੁਤ ਭੱਜ ਕੇ ਆਪਣੀ ਜਾਨ ਬਚਾਈ ਹੈ, ਅਦਰਵਾਈਜ਼ ਵਿੱਚ ਦੋ ਜਣੇ ਸੀ।
ਕਿੰਨੇ ਲੜਕੇ ਸੀਗੇ ਸਰ ਜੀ? ਤੇ ਦੋ ਜਣੇ ਸੀ। ਆਏ ਕਿੱਦਾਂ, ਗੱਡੀ 'ਚ ਆਏ?
ਹਾਂ, ਇਹ ਨਹੀਂ ਦੇਖਿਆ ਗਿਆ।
ਅੱਛਾ ਜੀ, ਤੇ ਤੁਸੀਂ ਸਰ, ਤੁਸੀਂ ਆਪਣੀ ਵਾਪਸ ਭੱਜ ਕੇ, ਸੀਸੀਟੀਵੀ ਆਈ, ਭੱਜ ਕੇ ਵਾਪਸ ਜਾਨ ਬਚਾਈ।
ਰੇਕੀ ਸੀਗੀ ਜੀ, ਰੇਕੀ, ਬਸ ਜਾਨ ਬਚਾਈ।
ਉਹ ਉੱਪਰ ਤੱਕ ਵੀ ਗਏ ਉਹ?
ਪੌੜੀਆਂ ਚੜੇ ਜੀ, ਪੌੜੀਆਂ।
ਪੌੜੀਆਂ ਚੜੇ ਨੇ।
ਹਾਂਜੀ।
ਸਥਿਤੀ ਨੂੰ ਕਿਵੇਂ ਦੇਖਦੇ ਸਰ, ਜਲੰਧਰ ਦੇ ਲਾਅ ਐਂਡ ਆਰਡਰ ਨੂੰ ਕਿਵੇਂ ਦੇਖਦੇ ਹੋ?
ਨਹੀਂ, ਇਸ ਬਾਰੇ ਦੇਖੋ, this is not a right time to comment on the law and order or CP, ਠੀਕ ਹੈ ਨਾ ਜੀ? ਸੋ ਆਹ ਇਨਸੀਡੈਂਟ ਹੈ ਜਿਹੜਾ,
ਜਿਹੜੀ ਜਿਹੜੀ ਤੁਹਾਨੂੰ ਉਹ ਆਈ ਹੈ, ਕੋਈ ਰਿਕਾਰਡਿੰਗ ਹੈ ਤੁਹਾਡੇ ਕੋਲ, ਜਿਹੜੀ ਕੋਈ ਥ੍ਰੈਟ ਕਾਲ ਆਈ ਜਿਹੜੀ ਪਿਛਲੀ ਵਾਰੀ?
ਕਿਉਂਕਿ ਸਰ ਸਮਾਂ ਵੀ ਵੇਖਿਆ 9 ਤੋਂ 9:30 ਦਾ ਕੋਈ ਜ਼ਿਆਦਾ ਸਮਾਂ ਨਹੀਂ।
ਨਹੀਂ, it is in the notice of police. ਇੱਕ ਬੰਦਾ ਰਾਉਂਡ ਅਪ ਕੀਤਾ, ਉਹਦੇ ਕੋਲ ਪਿਸਟਲ ਤਿੰਨ ਬਰਾਮਦ ਹੋਏ, ਰੌਂਦ ਬਰਾਮਦ ਹੋਏ ਸੀ।
ਕਿਹੜੇ ਥਾਣੇ ਸਰ ਕੰਪਲੇਂਟ ਹੋਈ ਹੈ, ਕਿਹੜੇ ਥਾਣੇ ਨੇ ਰਾਉਂਡ ਅਪ ਕੀਤਾ?
ਇਹ ਪਰਚਾ ਮਕਸੂਦਾਂ ਦਾ ਹੈਗਾ।
ਟਾਊਨ ਦੇ ਏਰੀਆ ਵਿੱਚ 6 ਨੰਬਰ ਥਾਣੇ 'ਚ ਸਾਨੂੰ ਇੰਟੀਮੇਸ਼ਨ ਮਿਲੀ ਸੀ ਕਿ ਇੱਥੇ ਸਟਾਰਬਕਸ ਦੇ ਲਾਗੇ ਜਿਹੜਾ ਜਿਮ ਹੈ ਜੀ, ਉੱਥੇ ਫਾਇਰਿੰਗ ਹੋਈ ਹੈ। ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਉਹਨੂੰ ਇਨਵੈਸਟੀਗੇਟ ਕਰ ਰਹੇ ਹਾਂ। ਜਿਹੜਾ ਇੱਥੇ ਇੱਕ ਬੰਦਾ ਸੁਖਪ੍ਰੀਤ ਸਿੰਘ ਆਪਣਾ ਜਿਮ ਜਾਂਦੇ ਸੀ ਤੇ ਰਾਤੀ 9:15 ਦਾ ਟਾਈਮ ਸੀ ਜਦੋਂ ਉਹ ਵਾਪਸੀ ਆਪਣੀ, ਸਿਮਰਨਜੀਤ, ਸੌਰੀ, ਹਾਂਜੀ, ਤੇ ਉਹ ਵਾਪਸੀ 'ਚ ਆਪਣੀ ਗੱਡੀ 'ਚ ਜਦੋਂ ਬਹਿ ਰਹੇ ਸੀ ਤਾਂ ਇੱਕ ਬੰਦੇ ਨੇ ਉਹਨਾਂ ਤੇ ਪਿਸਟਲ ਕੱਢ ਕੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਬਟ ਉਹ ਫਾਇਰ ਮੁਕੰਮਲ ਨਹੀਂ ਹੋਇਆ, ਮਿਸਫਾਇਰ ਹੋਇਆ ਜੀ।
ਮੈਮ, ਸੁਖਪ੍ਰੀਤ ਕੇ ਸਿਮਰਨਜੀਤ? ਜੀ।
ਤੇ ਇਹ
ਮੈਮ, ਕੰਪਲੇਨੈਂਟ ਨੇ ਕੀ ਨਾਮ ਵਗੈਰਾ ਕੀ ਲਿਖਾਏ, ਕੌਣ ਵਿਅਕਤੀ ਨੇ ਉਹ?
ਮੈਮ, ਕੀ ਕਾਰਨ ਕੀ ਲੱਗਾ ਪਤਾ ਦੱਸੋ?
ਜੀ ਹਜੇ ਉਹ ਉਹਨਾਂ ਦੇ ਬਿਆਨ ਲੈਣ ਲੱਗੇ ਹਾਂ ਅਸੀਂ ਤੇ ਕਾਰਨ ਉਹਨਾਂ ਦੇ ਅਕੋਰਡਿੰਗ ਕਿ ਪਹਿਲਾਂ ਵੀ ਉਹਨਾਂ ਨੂੰ ਥ੍ਰੈਟਸ ਆਈਆਂ ਨੇ, ਉਹ ਚੀਜ਼ਾਂ this is the part of investigation, we'll verify.
ਇੱਕ ਚੀਜ਼ ਇਹ ਵੀ ਸਾਹਮਣੇ ਆਈ, ਕਹਿੰਦੇ ਕਿ ਪਹਿਲਾਂ ਵੀ ਮਕਸੂਦਾ ਥਾਣੇ ਦੇ ਵਿੱਚ ਆਲਰੇਡੀ ਕੰਪਲੇਂਟ ਦਰਜ ਹੈ ਜੀ।
ਸੀਸੀਟੀਵੀ
ਹਾਂਜੀ, ਉਹ ਸਾਰਾ ਕੁਝ ਜੀ ਦੇਖਣ ਵਾਲਾ ਹੈ ਤੇ ਤੁਹਾਡੇ ਤੱਕ ਸਾਰੀ ਇਨਫੋਰਮੇਸ਼ਨ ਪਹੁੰਚਾਈ ਜਾਏਗੀ।
ਮੈਡਮ, ਕਿੰਨੇ ਫਾਇਰ ਹੋਏ ਨੇ?
ਉਹ ਤੁਸੀਂ ਦੇਖੀ ਉਹ?
ਸੀਸੀਟੀਵੀ ਫੁਟੇਜ ਦੇਖੀ ਹੈ ਜੀ, ਉਹਦੇ ਚ ਦੋ ਬੰਦੇ ਦਿਖੇ ਵੀ ਨੇ ਬਟ ਆਈਡੈਂਟੀਫਾਈ ਨਹੀਂ ਹੋ ਪਾਏ, ਨਾ ਹੀ ਇਹਨਾਂ ਨੇ ਕੋਈ ਆਈਡੈਂਟੀਫਾਈ ਕੀਤੇ
ਮੈਡਮ, ਮਿਸ ਫਾਇਰ ਕਿੰਨੇ ਹੋਏ ਨੇ? ਫਾਇਰ ਕਿੰਨੇ ਹੋਏ ਨੇ?
ਮੈਮ, ਦੋ ਕਹਿੰਦੇ ਰੌਂਦ ਵੀ ਲੱਭੇ ਆ।
ਦੋ ਹੋਏ। ਹਾਂਜੀ
ਮੈਮ, ਰੋਂਦ ਲੱਭੇ, ਪਤਾ ਲੱਗਾ ਵੈਪਨ ਵਗੈਰਾ ਕਿਹੜਾ ਸੀਗਾ ਜੀ?
ਇੱਕ ਮੈਮ ਉਹਨਾਂ ਦਾ ਕਹਿਣਾ ਕਿ ਜਿਹੜੇ ਪਹਿਲੇ ਜਿਹੜਾ ਬੰਦਾ ਅਰੈਸਟ ਕੀਤਾ ਸੀਗਾ, ਉਹੀ ਤੇ ਬੰਦਾ ਨਹੀਂ ਵਿੱਚ ਹੈਗਾ ਇਨਵੋਲਵ?
ਜੀ, ਉਹ ਚੀਜ਼ ਫਿਰ ਵੈਰੀਫਾਈ ਕਰਾਂਗੇ। ਹੁਣ ਤੇ ਆਪਾਂ ਇਹੀ ਦੇਖ ਰਹੇ ਹਾਂ ਕਿ ਦੋ ਟੀਮਸ ਬਣਾ ਕੇ ਬੈਕਵਰਡ ਫਾਰਵਰਡ ਲਿੰਕੇਜਸ ਸਾਰੇ ਦੇਖਾਂਗੇ ਜੀ, ਕੈਮਰਾ ਚੈੱਕ ਕਰਾਂਗੇ ਕਿ ਕਿੱਥੋਂ ਇਹ ਬੰਦੇ ਆਏ ਨੇ ਤੇ ਉਹਨਾਂ ਨੂੰ ਫਿਰ ਅਰੈਸਟ ਕਰਕੇ ਅੱਗੇ ਦੀ ਕਾਰਵਾਈ ਅਮਲ 'ਚ ਲਿਆਵਾਂਗੇ।
ਮੈਮ, ਥਾਣੇ ਦੀ ਕੁਛ ਹੀ ਦੂਰੀ ਤੇ ਘਟਨਾ ਸਾਰੀ ਵਾਪਰ ਗਈ ਹੈ, ਉਹ ਤੋਂ ਪੋਸ਼ ਇਲਾਕਾ, ਸਾਰੇ ਮਾਰਕੀਟ ਚਹਿਲ ਪਹਿਲ ਲਈ ਕੋਈ ਜ਼ਿਆਦਾ ਸਮਾਂ ਵੀ ਨਹੀਂ ਹੋਇਆ।
ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ
ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ, ਜਲੰਧਰ ਦਾ ਲਾਅ ਐਂਡ ਆਰਡਰ?
ਜੀ। ਇਹ ਹੁਣ ਕ੍ਰਾਈਮ ਤੇ ਹਰ ਪਾਸੇ ਹੁੰਦਾ ਹੀ ਹੈ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਜਿਹੜਾ ਕ੍ਰਾਈਮ ਹੋ ਰਿਹਾ ਉਹਨੂੰ ਡਿਟੈਕਟ ਕਰਕੇ ਤੇ ਉਹਨੂੰ ਇਨਵੈਸਟੀਗੇਟ।
ਆਮ ਲੋਕਾਂ ਨੂੰ, ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਕਿਉਂਕਿ ਡਰ ਪੈਦਾ ਹੋ ਜਾਂਦਾ ਜੀ ਜਦੋਂ ਇੱਦਾਂ ਦੀ ਘਟਨਾ ਹੋ ਜਾਏ ਆਸ-ਪਾਸ?
ਜੀ, ਸਾਰਿਆਂ ਨੂੰ ਇਹੀ ਮੇਰਾ ਮੈਸੇਜ ਹੈ ਕਿ ਇਦਾਂ ਦੀ ਕੋਈ ਗੱਲ ਨਹੀਂ ਹੈ। Jalandhar police is always there for their safety and if there is any issue they can contact us on 112।
Jalandhar ਦੇ ਪੌਸ਼ ਇਲਾਕੇ Model Town ਦੇ ਵਿੱਚ ਉਸ ਵੇਲੇ ਹੜਕੰਪ ਮਚਿਆ ਜਦੋਂ RTI activist Simranjeet Singh ਨੂੰ ਗੋਲੀ ਮਾਰਨ ਦੇ ਇਰਾਦੇ ਦੇ ਨਾਲ ਦੋ ਮੁੰਡੇ ਜਿਮ ਦੇ ਬਾਹਰ ਪਹੁੰਚਦੇ ਨੇ, ਪਰ ਕਿਸਮਤ ਚੰਗੀ ਰਹੀ ਕਿ RTI activist ਉੱਥੋਂ ਭੱਜਣ ਦੇ ਵਿੱਚ ਕਾਮਯਾਬ ਹੁੰਦੇ ਨੇ ਤੇ ਹਮਲਾਵਰ ਦੀ ਪਿਸਤੌਲ ਫਸ ਜਾਂਦੀ ਹੈ, ਜਿਸ ਦੇ ਚੱਲਦਿਆਂ ਵਾਰਦਾਤ ਟਲੀ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਜਿਵੇਂ ਮੁੰਡੇ ਪਿਸਤੌਲ ਲੈ ਕੇ ਪਹੁੰਚਦੇ ਨੇ, ਫਾਇਰ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਪਿਸਤੌਲ ਜਾਮ ਹੋ ਜਾਂਦੀ ਹੈ ਤੇ ਮੌਕੇ ਦਾ ਫਾਇਦਾ ਚੁੱਕ ਕੇ RTI activist Simranjeet ਮੌਕੇ ਤੋਂ ਭੱਜ ਜਾਂਦੇ ਨੇ ਤੇ ਜਿਮ ਦੇ ਵਿੱਚ ਵੜ ਜਾਂਦੇ ਨੇ। ਜਿਵੇਂ ਹੀ ਉਹ ਮੁੰਡੇ ਪਿੱਛੇ ਆਉਂਦੇ ਨੇ, ਇੰਨੇ ਨੂੰ ਸਾਰੀਆਂ ਤਸਵੀਰਾਂ CCTV ਕੈਮਰਿਆਂ ਦੇ ਵਿੱਚ ਕੈਦ ਹੋ ਜਾਂਦੀਆਂ ਨੇ। ਤੇ ਇਸੇ ਦਰਮਿਆਨ ਇੱਥੇ ਵਾਰਦਾਤ ਤੋਂ ਬਾਅਦ ਮੌਕੇ ਤੇ ਪੁਲਿਸ ਸੱਦੀ ਜਾਂਦੀ ਹੈ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਹਮਲੇ ਦੇ ਪਿੱਛੇ ਦੇ ਕਾਰਨ ਤਾਂ ਸਪਸ਼ਟ ਨਹੀਂ ਹੈ, ਪਰ RTI activist ਦਾ ਇਹ ਕਹਿਣਾ ਹੈ ਕਿ ਮੈਨੂੰ ਪਹਿਲਾਂ ਵੀ ਥ੍ਰੈਟ ਸੀ। ਤਾਂ ਇਸ ਮਾਮਲੇ 'ਚ ਹੁਣ ਪੁਲਿਸ ਜਾਂਚ ਕਰ ਰਹੀ ਹੈ। CCTV police ਦੇ ਵੱਲੋਂ ਕਬਜ਼ੇ 'ਚ ਲੈ ਲਈ ਗਈ ਹੈ ਤੇ ਜਲਦ ਦੋਸ਼ੀਆਂ ਦੀ ਗ੍ਰਿਫਤਾਰੀ ਦਾ ਭਰੋਸਾ ਦਿੱਤਾ ਗਿਆ।
ਥ੍ਰੈਟ ਆਈ ਹੋਈ ਮੈਨੂੰ 1 ਮਈ ਦੀ ਜੀ। In the notice of the police official, ਸਾਰੇ ਸੀਨੀਅਰਾਂ ਦੇ ਵੀ ਧਿਆਨ ਚ ਲਿਆਤਾ ਸੀਗਾ ਕਿ ਆਹ ਥ੍ਰੈਟ ਹੈਗੀ ਆ। ਇੱਕ ਬੰਦਾ ਇਹਨਾਂ ਨੇ ਰਾਉਂਡ ਅਪ ਕਰਕੇ 1 ਮਈ ਨੂੰ ਫੜਿਆ ਵੀ ਸੀ ਜੀ, ਜਿਹੜਾ ਕਹਿੰਦਾ ਸੀ ਸਾਨੂੰ ਸੁਪਾਰੀ ਮਿਲੀ ਤੁਹਾਡੀ ਮਾਰਨ ਦੀ। ਅੱਛਾ ਜੀ। ਉਸ ਤੋਂ ਬਾਅਦ ਇਹ ਸਾਰਿਆਂ ਦੇ ਧਿਆਨ 'ਚ ਹੈਗਾ ਸੀ ਮੈਟਰ ਕਿ ਮੈਨੂੰ ਗੋਲੀ ਕਿਸੇ ਟਾਈਮ ਵੀ ਮਾਰ ਸਕਦੇ ਨੇ। ਉਹ ਹੁਣ ਅੱਜ ਬੰਦੇ ਆਏ ਆ, ਮੈਂ ਜਿਮ ਤੋਂ ਥੱਲੇ ਉਤਰਿਆ ਜਦੋਂ, ਉਹਨਾਂ ਨੇ ਮੇਰੇ ਤੇ ਫਾਇਰ ਫੁਰ ਕੀਤੇ ਆ, ਮਿਸ ਫਾਇਰ ਹੋ ਗਿਆ ਜੀ।
ਸਰ, ਹੈ ਕੌਣ ਆ ਵਿਅਕਤੀ, ਕੌਣ ਆ ਉਹ?
ਦੇਖੋ, ਇਦਾਂ this is a vague threat, ਇਦਾਂ ਕੁਝ ਨਹੀਂ ਪਤਾ। ਉਹ ਇੱਕ FIR ਦਰਜ ਹੈਗੀ ਆ, ਜਿਹੜਾ ਪਹਿਲੇ ਬੰਦਾ ਰਾਉਂਡ ਅਪ ਕੀਤਾ ਸੀ, ਉਹਦਾ ਕੋਈ ਡਿਸਕਲੋਜ਼ਰ ਨਹੀਂ, ਕਾਲ ਨਹੀਂ ਆਈ।
ਵਗੈਰਾ ਆਈ ਸੀ ਤੁਹਾਨੂੰ ਥ੍ਰੈਟ ਦੀ?
ਬੰਦਾ ਰਾਉਂਡ ਅਪ ਹੋਇਆ ਸੀਗਾ, ਉਹਨੇ ਕਿਹਾ ਸੀ ਕਿ ਅਸੀਂ ਮਾਰਨ ਆਏ
ਜੀ। ਸਰ, ਕਿੰਨੇ ਫਾਇਰ ਹੋਏ ਨੇ ਅੱਜ?
ਦੇਖੋ, ਤਿੰਨ ਮਿਸ ਪਿਸਟਲ ਸੀ, ਪਿਸਟਲ ਸੀਗੀ, ਮੈਗਜ਼ੀਨ ਲੋਡ ਕਰ ਕੀਤੀ ਉਹਨੇ ਕਾਫੀ ਵਾਰੀ। ਮੈਂ ਬਹੁਤ ਭੱਜ ਕੇ ਆਪਣੀ ਜਾਨ ਬਚਾਈ।
ਕਿੰਨੇ ਲੜਕੇ ਸੀਗੇ ਸਰ?
ਅਦਰਵਾਈਜ਼ ਵਿੱਚ ਦੋ ਜਣੇ ਸੀ।
ਤੇ ਦੋ ਜਣੇ ਸੀ। ਆਏ ਕਿੱਦਾਂ, ਗੱਡੀ 'ਚ ਆਏ?
ਇਹ ਨਹੀਂ ਦੇਖਿਆ ਗਿਆ।
ਅੱਛਾ ਜੀ, ਤੇ ਤੁਸੀਂ ਸਰ, ਤੁਸੀਂ ਆਪਣੀ ਵਾਪਸ ਭੱਜ ਕੇ, CCTV ਆਈ, ਭੱਜ ਕੇ ਵਾਪਸ ਜਾਨ ਬਚਾਈ?
ਬਸ ਜਾਨ ਬਚਾਈ।
ਉਹ ਉੱਪਰ ਤੱਕ ਵੀ ਗਏ ਉਹ?
ਪੌੜੀਆਂ ਚੜ੍ਹੇ ਜੀ।
ਪੌੜੀਆਂ ਚੜ੍ਹੇ ਨੇ।
ਸਥਿਤੀ ਨੂੰ ਕਿਵੇਂ ਦੇਖਦੇ ਸਰ, ਜਲੰਧਰ ਦੇ ਲਾਅ ਐਂਡ ਆਰਡਰ ਨੂੰ ਕਿਵੇਂ ਦੇਖਦੇ ਹੋ?
ਨਹੀਂ, ਇਸ ਬਾਰੇ ਦੇਖੋ, this is not a right time to comment on the law and order or CP, ਠੀਕ ਹੈ ਨਾ ਜੀ? ਸੋ ਆਹ ਇਨਸੀਡੈਂਟ ਹੈ ਜਿਹੜਾ
ਕਿਉਂਕਿ ਸਰ, ਸਮਾਂ ਵੀ ਵੇਖਿਆ 9 ਤੋਂ
ਉਹ ਆਈ ਹੈ, ਕੋਈ ਰਿਕਾਰਡਿੰਗ ਹੈ ਤੁਹਾਡੇ ਕੋਲ, ਜਿਹੜੀ ਕੋਈ ਥ੍ਰੈਟ ਕਾਲ ਆਈ ਜਿਹੜੀ ਪਿਛਲੀ ਵਾਰੀ?
It is in the notice of police. ਇੱਕ ਬੰਦਾ ਰਾਉਂਡ ਅਪ ਕੀਤਾ, ਉਹਦੇ ਕੋਲ ਪਿਸਟਲ ਤਿੰਨ ਬਰਾਮਦ ਹੋਏ, ਰੌਂਦ ਬਰਾਮਦ ਹੋਏ।
ਕਿਹੜੇ ਥਾਣੇ ਸਰ ਕੰਪਲੇਂਟ ਹੋਈ ਹੈ, ਕਿਹੜੇ ਥਾਣੇ ਨੇ ਰਾਉਂਡ
ਇਹ ਪਰਚਾ ਮਕਸੂਦਾਂ ਦਾ ਹੈਗਾ।
ਟਾਊਨ ਦੇ ਏਰੀਆ ਵਿੱਚ 6 ਥਾਣੇ 'ਚ ਸਾਨੂੰ ਇੰਟੀਮੇਸ਼ਨ ਮਿਲੀ ਸੀ ਕਿ ਇੱਥੇ ਸਟਾਰਬਕਸ ਦੇ ਲਾਗੇ ਜਿਹੜਾ ਜਿਮ ਹੈ ਜੀ, ਉੱਥੇ ਫਾਇਰਿੰਗ ਹੋਈ ਹੈ। ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਉਹਨੂੰ ਇਨਵੈਸਟੀਗੇਟ ਕਰ ਰਹੇ ਹਾਂ। ਜਿਹੜਾ ਇੱਥੇ ਇੱਕ ਬੰਦਾ ਸੁਖਪ੍ਰੀਤ ਸਿੰਘ ਆਪਣਾ ਜਿਮ ਜਾਂਦੇ ਸੀ ਤੇ ਰਾਤੀ 9:15 ਦਾ ਟਾਈਮ ਸੀ ਜਦੋਂ ਉਹ ਵਾਪਸੀ ਆਪਣੀ ਸਿਮਰਨਜੀਤ, ਸੌਰੀ।
ਮੈਮ, ਸੁਖਪ੍ਰੀਤ ਕੇ ਸਿਮਰਨਜੀਤ? ਜੀ।
ਹਾਂਜੀ, ਤੇ ਉਹ ਵਾਪਸੀ 'ਚ ਆਪਣੀ ਗੱਡੀ 'ਚ ਜਦੋਂ ਬਹਿ ਰਹੇ ਸੀ ਤਾਂ ਇੱਕ ਬੰਦੇ ਨੇ ਉਹਨਾਂ ਤੇ ਪਿਸਟਲ ਕੱਢ ਕੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਬਟ ਉਹ ਫਾਇਰ ਮੁਕੰਮਲ ਨਹੀਂ ਹੋਇਆ, ਮਿਸਫਾਇਰ ਹੋਇਆ ਜੀ ਤੇ
ਮੈਮ, ਕੰਪਲੇਨੈਂਟ ਨੇ ਕੀ ਨਾਮ ਵਗੈਰਾ ਕੀ ਲਿਖਾਇਆ, ਕੌਣ ਵਿਅਕਤੀ ਨੇ ਉਹ?
ਜੀ, ਹਜੇ ਉਹ ਉਹਨਾਂ ਦੇ ਬਿਆਨ ਲੈਣ ਲੱਗੇ ਹਾਂ ਅਸੀਂ ਤੇ ਕਾਰਨ ਉਹਨਾਂ ਦੇ ਅਕੋਰਡਿੰਗ ਕਿ ਪਹਿਲਾਂ ਵੀ ਉਹਨਾਂ ਨੂੰ ਥ੍ਰੈਟਸ ਆਈਆਂ ਨੇ, ਉਹ ਚੀਜ਼ਾਂ this is the part of investigation, we'll verify.
ਇੱਕ ਚੀਜ਼ ਇਹ ਵੀ ਸਾਹਮਣੇ ਆਈ, ਕਹਿੰਦੇ ਕਿ ਪਹਿਲਾਂ ਵੀ ਮਕਸੂਦਾ ਥਾਣੇ ਦੇ ਵਿੱਚ ਆਲਰੇਡੀ ਕੰਪਲੇਂਟ ਦਰਜ ਹੈ ਜੀ।
ਹਾਂਜੀ, ਉਹ ਸਾਰਾ ਕੁਝ ਜੀ ਦੇਖਣ ਵਾਲਾ ਹੈ ਤੇ ਤੁਹਾਡੇ ਤੱਕ ਸਾਰੀ ਇਨਫੋਰਮੇਸ਼ਨ।
ਮੈਡਮ, ਕਿੰਨੇ ਫਾਇਰ
ਮੌਕੇ ਦੀ ਕੋਈ ਸੀਸੀਟੀਵੀ ਆਈ ਹੈ?
ਉਹ ਤੁਸੀਂ ਦੇਖੀ ਹੋ?
ਸੀਸੀਟੀਵੀ ਫੁਟੇਜ ਦੇਖੀ ਹੈ ਜੀ, ਉਹਦੇ ਚ ਦੋ ਬੰਦੇ ਦਿਖੇ ਵੀ ਨੇ ਬਟ ਆਈਡੈਂਟੀਫਾਈ ਨਹੀਂ ਹੋ ਪਾਏ, ਨਾ ਹੀ ਇਹਨਾਂ ਨੇ ਕੋਈ ਆਈਡੈਂਟੀਫਾਈ ਕੀਤੇ।
ਮੈਡਮ, ਮਿਸ ਫਾਇਰ ਕਿੰਨੇ ਹੋਏ ਨੇ? ਫਾਇਰ ਕਿੰਨੇ?
ਮੈਮ, ਦੋ ਕਹਿੰਦੇ ਰੌਂਦ ਵੀ ਲੱਭੇ ਆ।
ਹਾਂਜੀ।
ਮੈਮ, ਰੋਂਦ ਲੱਭੇ, ਪਤਾ ਲੱਗਾ ਵੈਪਨ ਵਗੈਰਾ ਕਿਹੜਾ ਸੀਗਾ ਜੀ?
ਮੈਮ, ਉਹਨਾਂ ਦਾ ਕਹਿਣਾ ਕਿ ਜਿਹੜੇ ਪਹਿਲੇ ਜਿਹੜਾ ਬੰਦਾ ਅਰੈਸਟ ਕੀਤਾ ਸੀਗਾ, ਉਹੀ ਤੇ ਬੰਦਾ ਨਹੀਂ ਵਿੱਚ ਹੈਗਾ ਇਨਵੋਲਵ?
ਜੀ, ਉਹ ਚੀਜ਼ ਫਿਰ ਵੈਰੀਫਾਈ ਕਰਾਂਗੇ। ਹੁਣ ਤੇ ਆਪਾਂ ਇਹੀ ਦੇਖ ਰਹੇ ਹਾਂ ਕਿ ਦੋ ਟੀਮਸ ਬਣਾ ਕੇ ਬੈਕਵਰਡ ਫਾਰਵਰਡ ਲਿੰਕ ਜੀ ਸਾਰੇ ਦੇਖਾਂਗੇ ਜੀ, ਕੈਮਰਾ ਚੈੱਕ ਕਰਾਂਗੇ ਕਿ ਕਿੱਥੋਂ ਇਹ ਬੰਦੇ ਆਏ ਨੇ ਤੇ ਉਹਨਾਂ ਨੂੰ ਫਿਰ ਅਰੈਸਟ ਕਰਕੇ ਅੱਗੇ ਦੀ ਕਾਰਵਾਈ
ਮੈਮ, ਥਾਣੇ ਦੀ ਕੁਛ ਹੀ ਦੂਰੀ ਤੇ ਘਟਨਾ ਸਾਰੀ ਵਾਪਰ ਗਈ ਹੈ, ਉਹ ਤੋਂ ਪੋਸ਼ ਇਲਾਕਾ, ਸਾਰੇ ਮਾਰਕੀਟ ਚਹਿਲ ਪਹਿਲ ਲਈ ਕੋਈ ਜ਼ਿਆਦਾ ਸਮਾਂ ਵੀ ਨਹੀਂ ਹੋਇਆ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ, ਜਲੰਧਰ ਦਾ ਲਾਅ ਐਂਡ ਆਰਡਰ?
ਜੀ, ਇਹ ਹੁਣ ਕ੍ਰਾਈਮ ਤੇ ਹਰ ਪਾਸੇ ਹੁੰਦਾ ਹੀ ਹੈ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਜਿਹੜਾ ਕ੍ਰਾਈਮ ਹੋ ਰਿਹਾ ਉਹਨੂੰ ਡਿਟੈਕਟ ਕਰਕੇ ਤੇ ਉਹਨੂੰ ਇਨਵੈਸਟੀਗੇਟ।
ਆਮ ਲੋਕਾਂ ਨੂੰ, ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਕਿਉਂਕਿ ਡਰ ਪੈਦਾ ਹੋ ਜਾਂਦਾ ਜੀ ਜਦੋਂ ਇੱਦਾਂ ਦੀ ਘਟਨਾ ਹੋ ਜਾਏ ਆਸ-ਪਾਸ?
ਜੀ, ਸਾਰਿਆਂ ਨੂੰ ਇਹੀ ਮੇਰਾ ਮੈਸੇਜ ਹੈ ਕਿ ਇਦਾਂ ਦੀ ਕੋਈ ਗੱਲ ਨਹੀਂ ਹੈ, Jalandhar police is always there for.